ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty-four News, ਮੇਰਾ ਨਾਮ ਪ੍ਰੀਤੀ ਵਰਮਾ। ਤੁਹਾਨੂੰ ਦੱਸ ਦਈਏ, ਜਿੱਥੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਸਕੂਲਾਂ ਦਾ ਵਧੀਆ ਨਵੀਨੀਕਰਨ ਕਰਨ ਦਾ, ਉੱਥੇ ਹੀ ਸਿੱਖਿਆ ਕ੍ਰਾਂਤੀ ਲਿਆਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਅੱਜ ਪਹੁੰਚੇ ਹਾਂ ਪਿੰਡ ਬੁਆਣੀ, ਹਲਕਾ ਪਾਇਲ ਦਾ ਇੱਕ ਪਿੰਡ ਆ, ਛੋਟਾ ਜਿਹਾ ਪਿੰਡ ਬੁਆਣੀ, ਜਿੱਥੇ ਕਿ ਅਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹਾਂ, ਛਿਆਲੀ ਬੱਚੇ ਨੇ। ਉੱਥੇ ਵਿਵਾਦ ਬਹੁਤ ਗੰਭੀਰ ਹੈ। ਸਕੂਲ ਪ੍ਰਿੰਸੀਪਲ ਨੇ ਜਿਹੜੇ, ਉਹਨਾਂ ਦਾ ਪਿੰਡ ਵਾਸੀਆਂ ਨਾਲ ਤਾਲਮੇਲ ਨਹੀਂ। ਉੱਥੇ ਪਿੰਡ ਵਾਸੀਆਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਸਕੂਲ ਪ੍ਰਿੰਸੀਪਲ ਤੇ। ਸਰਟੀਫਿਕੇਟ ਦੇਣ ਦੇ ਮਾਮਲੇ ਤੋਂ ਮਾਮਲਾ ਗਰਮਾਇਆ ਹੋਇਆ ਸੀ, ਸਾਨੂੰ ਬੁਲਾਇਆ ਗਿਆ, ਮੌਕੇ ਤੇ ਅਸੀਂ ਪਹੁੰਚੇ। ਉੱਥੇ ਹੀ ਜਦ ਸਕੂਲ ਪ੍ਰਿੰਸੀਪਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜੋ ਇਲਜ਼ਾਮ ਲੱਗੇ ਸੀ ਉਹਨਾਂ ਬਾਰੇ ਸਪਸ਼ਟੀਕਰਨ ਲੈਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉੱਥੇ ਹੀ ਪਿੰਡ ਦੇ ਸਰਪੰਚ ਨਾਲ ਜਦ ਇਸ ਮਾਮਲੇ 'ਚ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਮਾਮਲਾ ਪਹਿਲਾਂ ਵੀ ਗਰਮਾਇਆ ਸੀ ਤੇ ਅੱਜ ਵੀ ਗਰਮਾਇਆ। ਹੁਣ ਕੀ ਨਾਂ ਤੁਹਾਡਾ?
ਸੁਮਨਪ੍ਰੀਤ ਕੌਰ।
ਕੀ ਮਾਮਲਾ ਬੇਟਾ, ਸਕੂਲ ਮੂਹਰੇ ਇਕੱਠੇ ਹੋਏ ਖੜੇ ਹੋ?
ਪਹਿਲਾਂ ਆਪਾਂ ਪੰਜਵੀਂ ਦਾ ਸਰਟੀਫਿਕੇਟ ਲੈਣ ਆਏ ਸੀ। ਛੋਟੀ ਭੈਣ।
ਨਹੀਂ, ਕੀ ਕਹਿੰਦੇ ਇੱਥੇ ਦੇ ਟੀਚਰ ਤੁਹਾਨੂੰ?
ਕਿ ਪਹਿਲਾਂ ਮੰਮੀ ਮਾਫੀ ਮੰਗਣਗੇ, ਫਿਰ ਸਰਟੀਫਿਕੇਟ ਦਵਾਂਗੇ ਅਸੀਂ।
ਕਿਸ ਗੱਲ ਦੀ ਮਾਫੀ ਮੰਗਣਗੇ?
ਕਿ ਉਸ ਦਿਨ ਮੰਮੀ ਬੋਲ ਕੇ ਗਏ ਸੀ ਇਹਨਾਂ ਨੂੰ ਕੁਛ।
ਨਹੀਂ
ਵੀ ਸਾਡੇ ਦੋ ਸੌ ਰੁਪਏ।
ਦੋ ਸੌ ਰੁਪਏ ਲਿਆ ਇਹਨਾਂ ਨੇ, ਦੋ ਸਾਲ ਬਾਅਦ ਸਰਟੀਫਿਕੇਟ ਆਇਆ।
ਨਹੀਂ, ਕਿਸ ਚੀਜ਼ ਦੇ ਪੈਸੇ ਲਿੱਤੇ ਤੁਹਾਡੇ ਤੋਂ?
ਸਰਟੀਫਿਕੇਟ ਦੇਣ ਦੇ।
ਨਹੀਂ ਤੇ ਹੁਣ ਮਾਫੀ ਦੀ ਡਿਮਾਂਡ ਕਿਹਨੇ ਕੀਤੀ ਹੈ ਤੁਹਾਨੂੰ?
Principal ma'am.
ਮੇਰਾ ਨਾਮ ਸਰਬਜੀਤ ਕੌਰ ਹੈ। ਮੇਰੀ ਬੇਟੀ ਪਲਾ- ਅ, ਪੰਜਵੀਂ ਕ- ਜਮਾਤ ਤੋਂ ਪਾਸ ਕਰਕੇ ਗਈ ਆ, ਦੋ ਸਾਲ ਹੋ ਗਏ। ਇਸ ਸਮੇਂ ਮੇਰੀ ਬੇਟੀ ਸੱਤਵੀਂ ਜਮਾਤ ਵਿੱਚ ਪੜ੍ਹਦੀ ਆ। ਇਹਨਾਂ ਦੇ ਸਕੂਲ ਵਾਲਿਆਂ ਟੀਚਰਾਂ ਨੇ ਸਾਤੋਂ, ਜਦੋਂ ਬੇਟੀ ਛੇਵੀਂ ਚ ਗਈ ਆ ਬੜੇ ਹਾਈ ਸਕੂਲ ਦੇ ਵਿੱਚ, ਇਹਨਾਂ ਨੇ ਸਾਤੋਂ ਦੋ ਦੋ ਸੌ ਰੁਪਏ ਜਮ੍ਹਾਂ ਕਰਵਾ ਲਏ। ਜਦੋਂ ਹੁਣ ਸਾਨੂੰ ਉਧਰ ਸਰਟੀਫਿਕੇਟਾਂ ਦੀ ਜ਼ਰੂਰਤ ਪੈ ਗਈ ਤੇ ਇੱਧਰ ਟੀਚਰਾਂ ਨੂੰ ਅਸੀਂ ਪੁੱਛਿਆ ਵੀ ਸਾਨੂੰ ਸਰਟੀਫਿਕੇਟ ਚਾਹੀਦੇ ਨੇ, ਵੀ ਅਸੀਂ ਤਾਂ ਦੋ ਦੋ ਸੌ ਰੁਪਏ ਵੀ ਜਮ੍ਹਾਂ ਕਰਵਾਇਆ ਹੋਇਆ, ਵੀ ਉਹ ਹਲੇ ਤੱਕ ਸਾਨੂੰ ਸਰਟੀਫਿਕੇਟ ਕਿਉਂ ਨਹੀਂ ਮੰਗ- ਮੰਨੇ- ਮੰਗ ਦਿੱਤੇ ਤੁਸੀਂ? ਤਾਂ ਇਹਨਾਂ ਨੇ ਸਾਨੂੰ ਬੋਲਣ ਲੱਗ ਗਏ ਜੀ, ਗਲਤ ਬੋਲਣ ਲੱਗੇ। ਕਹਿੰਦੇ ਇਹ ਦੋ ਸੌ ਰੁਪਏ ਦੇ ਵਿੱਚ ਅਸੀਂ ਕਿਤੇ ਆਪਣਾ ਘਰ ਪਾਲ ਲਏ ਹਾਂ, ਅਸੀਂ ਆਪਣੇ ਬੱਚੇ ਦੋ ਸੌ ਦੇ ਵਿੱਚ ਪਾਲਦੇ ਹਾਂ, ਵੀ ਤੁਸੀਂ ਕਹਿੰਦੇ ਦੋ ਸੌ ਰੁਪਏ ਦੇ ਕੇ ਅਸੀਂ ਆਪਣੇ ਬੱਚੇ ਪਾਲਦੇ ਹਾਂ। ਸਰ, ਸਾਡਾ ਦੋ ਸੌ ਦਿੱਤਾ ਹੋਇਆ ਤੇ ਸਾਡਾ ਹੱਕ ਬਣਦਾ ਸਰਟੀਫਿਕੇਟ ਦਾ। ਜਦੋਂ ਅਸੀਂ ਸਕੂਲ ਦੇ ਵਿੱਚ ਸਰਕਾਰੀ 'ਚ ਬੱਚੇ ਪੜ੍ਹਾਏ ਨੇ, ਸਾਡਾ ਇੱਥੇ ਆਉਣ ਦਾ ਵੀ ਹੱਕ ਬਣਦਾ। ਜਦੋਂ ਅਸੀਂ ਸਕੂਲ 'ਚ ਆਉਂਦੇ ਹਾਂ, ਕਹਿੰਦੇ ਤੁਹਾਡੇ ਬੱਚੇ ਤਾਂ ਇੱਥੋਂ ਪਾਸ ਹੋ ਕੇ ਚਲੇ ਗਏ, ਤੁਹਾਡਾ ਕੰਮ ਕੀ ਇੱਥੇ ਸਕੂਲ ਦੇ ਵਿੱਚ ਆਉਣ ਦਾ? ਇਦਾਂ ਹੀ ਗਲਤ ਵੀ ਬੋਲ ਰਹੇ ਨੇ। ਤੇ ਹੁਣ ਮੇਰੀ ਬੇਟੀ ਨੂੰ ਅੱਜ ਉਹ ਮੇਰੀ ਦਰਾਣੀ ਨੂੰ ਫੋਨ ਕਰਦਾ, ਕਹਿੰਦੀ ਸਰਟੀਫਿਕੇਟ ਆ ਗਿਆ। ਮੇਰੀਆਂ ਦੋ ਬੇਟੀਆਂ ਪੜ੍ਹਦੀਆਂ ਸੀ ਛੇਵੀਂ 'ਚ। ਕਹਿੰਦੀ ਸਰਟੀਫਿਕੇਟ ਆ ਗਏ, ਤੁਸੀਂ ਸਰਟੀਫਿਕੇਟ ਲੈ ਜਾਓ। ਮੈਂ ਆਪਣੀ ਬੇਟੀ ਨੂੰ ਭੇਜਤਾ, ਮੈਂ ਕਿਹਾ ਵੀ ਤੂੰ ਫੜ ਲੈ ਆ ਸਰਟੀਫਿਕੇਟ, ਵੀ ਸਾਈਨ ਕਰਕੇ ਲੈ ਆ। ਜਦ ਇੱਥੇ ਆਈ, ਮੇਰੀ ਬੇਟੀ ਨੂੰ ਕਹਿੰਦੀ ਜਿਹੜੀਆਂ ਉਸ ਦਿਨ ਆਈਆਂ ਤੇ ਸਰਟੀਫਿਕੇਟ ਲੈਣ, ਵੀ ਤੁਸੀਂ ਆ ਕੇ ਮੇਰੇ ਤੋਂ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗੋ, ਵੀਡੀਓ ਸਾਡੇ ਕੋਲ ਬਣੀ ਹੋਈ ਆ, ਅਸੀਂ ਇਹਦੀ ਵੀਡੀਓ ਬਣਾ ਲਈ, ਵੀ ਮਾਫੀ ਮੰਗੋ। ਫਿਰ ਜਦੋਂ ਮੈਂ ਆਈ ਮੈਡਮ ਨੂੰ, ਕਹਿੰਦੀ ਮੈਂ ਉਹਨਾਂ ਉਦੋਂ ਤੱਕ ਸਰਟੀਫਿਕੇਟ ਦੇਣੇ ਨਹੀਂ ਜਿੰਨਾ ਚਿਰ ਕਹਿੰਦੀ ਤੁਸੀਂ ਮੇਰੇ ਤੋਂ ਮਾਫੀ ਨਹੀਂ ਮੰਗਦੇ ਹੈਗੇ।
ਕੌਣ ਕਹਿ ਰਿਹਾ ਇਹ ਗੱਲਬਾਤ ਜੀ?
ਅਹ ਸੰਗੀਤਾ ਛਾਬੜਾ ਜੀ।
ਕੌਣ ਨੇ ਸੰਗੀਤਾ ਛਾਬੜਾ ਜੀ?
ਪ੍ਰਿੰਸੀਪਲ ਨੇ ਜੀ, ਇਹ ਸਕੂਲ ਦੇ ਪ੍ਰਿੰਸੀਪਲ। ਇਹਨਾਂ ਨੇ ਸਕੂਲ ਇੰਨਾ ਇਹਨਾਂ ਨੇ ਕੰਜਰਖਾਨਾ ਕੀਤਾ ਪਿਆ ਸਕੂਲ ਦੇ ਵਿੱਚ। ਕੋਈ ਹਰੇਕ ਬੱਚੇ ਨੂੰ, ਕਿਸੇ ਨੂੰ ਕੁੱਟ ਕੇ ਕੋਈ ਦਰ- ਅਹ ਭੱਠਲਾ ਸਕੂਲ ਦੇ ਵਿੱਚ ਪੜ੍ਹਦਾ, ਕਿਸੇ ਦਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾਤਾ, ਕਿਸੇ ਦੇ ਕਿਵੇਂ ਡਿਮਾਂਡ ਪੈਸੇ ਕਢਾਉਂਦੀਆਂ ਨੇ ਨਕਲੀ ਸਾਈਨ ਕਰਾ ਕੇ, ਕਿਸੇ ਤੋਂ ਕਿਵੇਂ, ਕਿਸੇ ਨੂੰ ਕਹਿੰਦੇ ਨੇ ਮੇਰੀਆਂ ਹਾਜ਼ਰੀਆਂ ਲਾ ਦਿਓ। ਇਹ ਬਹੁਤ ਸਕੂਲ ਦੇ ਵਿੱਚ ਨਜਾਇਜ਼ ਗਲਤ ਕਰ ਰਹੇ ਨੇ ਜੀ। ਇਹ ਸਕੂਲ ਦਾ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ। ਤਿੰਨ ਤਿੰਨ ਮਹੀਨੇ ਸਕੂਲ ਨਹੀਂ ਵੜਦੇ, ਮਹੀਨੇ ਦੇ ਵਿੱਚ ਇਹਨਾਂ ਦੀਆਂ ਘੱਟ ਤੋਂ ਘੱਟ ਸੱਤ ਗੈਰ ਹਾਜ਼ਰੀਆਂ ਨੇ, ਸੱਤ ਨਹੀਂ ਤਾਂ ਉਦੋਂ ਵੱਧ ਨੇ। ਤਾਂ ਇਹਨਾਂ ਦੇ ਦੇਖ ਲਓ, ਚਾਹੇ ਜੇ ਹਾਜ਼ਰੀਆਂ ਹੋਣ, ਉਹ ਬੱਚਿਆਂ ਦੀ ਪੜ੍ਹਾਈ ਕਹਿੰਦੀਆਂ ਨੇ ਵੀ ਜੇ ਅਸੀਂ ਸ- ਸਕੂਲ ਦੇ ਵਿੱਚੋਂ ਗੈਰ ਹਾਜ਼ਰ ਹੁੰਨੇ ਆ ਤਾਂ ਕਹਿੰਦੀ ਵੀ ਸਾਡੀ ਤਨਖਾਹ ਕੱਟੀ ਜਾਂਦੀ ਆ। ਇਹਨਾਂ ਦੀ ਤਾਂ ਤਨਖਾਹ ਸਰ ਕੱਟੀ ਜਾਂਦੀ ਆ, ਪਰ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਕੌਣ ਜ਼ਿੰਮੇਵਾਰ ਆ?
ਹੈਗਾ ਕੋਈ ਜ਼ਿੰਮੇਵਾਰ ਹੈ? ਸਾਨੂੰ ਇਨਸਾਫ ਦਿਵਾਉਣਾ ਚਾਹੀਦਾ ਸੀ। ਅੱਜ ਇਨਸਾਫ ਲਈ ਖੜੇ ਆ, ਸਾਨੂੰ ਇਨਸਾਫ ਹੋਣਾ ਚਾਹੀਦਾ ਹੈ।
ਗੱਲ ਕਰਦੇ ਜੀ, ਜਿਸ ਤਰ੍ਹਾਂ ਬੜੇ ਗੰਭੀਰ ਦੋਸ਼ ਲਾਏ ਨੇ ਤੁਸੀਂ ਪ੍ਰਿੰਸੀਪਲ ਤੇ, ਇਹਦੀ ਸ਼ਿਕਾਇਤ ਨਹੀਂ ਕੀਤੀ ਕਿਸੇ ਤੋਂ?
ਹਾਂਜੀ, ਸ਼ਿਕਾਇਤ ਜੀ ਅਸੀਂ ਸਰਪੰਚ ਨੂੰ ਕੀਤੀ ਸੀ, ਸਾਡਾ ਕੋਈ ਇਨਸਾਫ ਨਹੀਂ ਹੋਇਆ। ਸਾਡਾ ਹੁਣ ਇਨਸਾਫ ਹੋਣਾ ਚਾਹੀਦਾ।
ਕੀ ਨਾਂ ਜੀ ਤੁਹਾਡਾ? ਕੀ ਨਾਂ ਜੀ ਤੁਹਾਡਾ?
ਗੁਰਸੇਵਕ ਸਿੰਘ ਜੀ।
ਸੇਵਕ ਜੀ, ਗੇਟ ਤੇ ਖੜੇ ਹੋ ਗੁਰ- ਅਹ ਸਕੂਲ ਦੇ, ਕੀ ਮਾਮਲਾ ਜੀ?
ਸਰ, ਮੇਰਾ ਬੱਚਾ ਛੇਵੀਂ ਦੇ ਵਿੱਚ ਚੱਲਿਆ, ਗੁਰਮਨਤ ਕੌਰੀ, ਉਹਦਾ ਅੱਜ ਸਰਟੀਫਿਕੇਟ ਮਿਲਿਆ। ਮੈਂ ਇਸ ਬਾਰੇ ਪੁੱਛਣਾ ਚਾਹੁੰਦਾ ਵੀ ਇਹ ਕੀ ਗਵਰਨਮੈਂਟ ਵੱਲੋਂ ਦਿੱਤਾ ਗਿਆ ਜਾਂ ਇਹਨਾਂ ਦੇ ਆਪਦੇ ਵੱਲੋਂ ਦਿੱਤਾ ਗਿਆ ਵਾ? ਇਹਦੀ ਜਾਂਚ ਹੋਣੀ ਚਾਹੀਦੀ ਆ ਸਰਟੀਫਿਕੇਟ ਦੀ, ਵੀ ਇਹ ਸਰਟੀਫਿਕੇਟ ਇਦਾਂ ਦਾ ਹੁੰਦਾ ਵਾ ਇਹ?
ਨਹੀਂ, ਜਿਸ ਤਰ੍ਹਾਂ ਕਿ ਤੁਹਾਡੇ ਇੱਥੇ ਦੇ ਲੋਕਾਂ ਨੇ ਦੋਸ਼ ਲਾਏ ਨੇ ਪ੍ਰਿੰਸੀਪਲ ਤੇ, ਤੁਹਾਡਾ ਕੀ ਕਹਿਣਾ?
ਜਿਹੜੇ ਸਰ ਦੋਸ਼ ਲਾਏ ਨੇ, ਉਹ ਸਹੀ ਲਾਏ ਨੇ ਇਹਨਾਂ ਨੇ, ਠੀਕ ਆ। ਮੈਡਮ ਇਦਾਂ ਨੇ ਬਹੁਤ ਯਾਨੀ ਕਿ ਬਹੁਤ ਵੱਧ ਕੇ ਗੱਲ ਕਰਦੇ, ਉਹਨਾਂ ਨੂੰ ਐ ਲੱਗਦਾ ਵੀ ਖੈਰ ਉਹਦੇ ਛੋਟੇ ਬ- ਛੋਟੇ ਮੰਨ ਲਓ ਕਹਿ ਲਓ ਵੀ ਗਰੀਬ ਦਬਕੇ ਦਾ ਹੀ ਉਰੇ ਬੱਚੇ ਪੜ੍ਹਦੇ ਨੇ, ਠੀਕ ਆ ਕਿ ਨਹੀਂ? ਵੀ ਉਰੇ ਕੋਈ ਪੁੱਛ ਗਿੱਛ ਕਰਨ ਵਾਲਾ, ਕੋਈ ਗੱਲ ਕਰਨ ਵਾਲਾ।
ਕੀ ਨਾਂ ਜੀ ਤੁਹਾਡਾ?
ਮੀਨਾ ਰਾਣੀ।
ਕੀ ਮਾਮਲਾ ਜੀ, ਸਕੂਲ ਪੂਰੇ ਇਕੱਠੇ ਹੋਏ ਹੋ?
ਮਾਮਲਾ ਸਾਡਾ ਇਹ ਹੈ, ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਸਾਤੋਂ ਇੱਥੇ ਦੋ ਹੀ ਜਾਣੇ ਹਸਬੈਂਡ ਵਾਈਫ ਬੈਠੇ ਨੇ। ਜਿਹੜੇ ਸਰ ਸੀਗੇ, ਉਹ ਉਹਨਾਂ ਦੀ ਮਾਤਾ ਦੀ ਡੈਥ ਹੋਈ ਸੀ, ਉਹ ਉੱਥੇ ਗਏ ਸੀ। ਜਿਹੜੇ ਟੀਚਰ ਸੀ ਰ- ਆਪਣੇ ਜਸਵਿੰਦਰ ਮੈਡਮ, ਉਹਨਾਂ ਦੀ ਰਾਜਗੜ੍ਹ ਡਿਊਟੀ ਸੀਗੀ। ਇਹ ਦੋਨੇ ਇੱਥੇ ਸੀ। ਇਹਨਾਂ ਨੇ ਬੱਚਿਆਂ ਕੋਲੇ ਮੈਸੇਜ ਕੀਤਾ ਵੀ ਸਾਨੂੰ ਦੋ ਦੋ ਸੌ ਰੁਪਇਆ ਲਿਆ ਕੇ ਦੇਵੋ, ਅਸੀਂ ਸਰਟੀਫਿਕੇਟ ਤਾਂ ਦੇਵਾਂਗੇ ਤੁਹਾਨੂੰ। ਅਸੀਂ ਦੋ ਦੋ ਸੌ ਰੁਪਇਆ ਸਾਰਿਆਂ ਨੇ ਦਿੱਤਾ ਤੇ ਸਾਨੂੰ ਹੁਣ ਅਸੀਂ ਹੁਣ ਮੰਗਿਆ ਸਾਨੂੰ ਜਿੰਨੀ ਵਾਰ ਮੈਂ ਪੰਦਰਾਂ ਦਿਨ ਇਹਨਾਂ ਕੋਲ ਆਉਂਦੀ ਰਹੀ ਹਾਂ, ਕਹਿੰਦੇ ਰਹੇ ਨੇ। ਮੈਂ ਮੈਡਮ ਨੂੰ ਫੋਨ ਕੀਤਾ ਹੋਇਆ, ਮੈਡਮ ਹਜੇ ਗੱਲ ਕਰਦੇ ਨੇ, ਮੈਡਮ ਫੋਨ ਨਹੀਂ ਚੱਕ ਰਹੇ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਮੈਮ ਮੈਨੂੰ ਦੇ ਦਿਓ ਨੰਬਰ ਵੀ ਮੈਂ ਆਸ਼ਾ ਵਰਕਰ ਹਾਂ, ਚੱਲ ਮੈਂ ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਹਾਂ। ਨਹੀਂ, ਤੁਹਾਨੂੰ ਨਹੀਂ ਦੇਣਾ ਹੈਗਾ ਨੰਬਰ, ਐ ਨਹੀਂ ਕਰਨਾ ਬੋਲਦੇ। ਅਸੀਂ ਫਿਰ ਮੈਂ ਆਪਦੇ ਬੇਟੇ ਨਾਲ ਗੱਲ ਕੀਤੀ, ਸਰਪੰਚ ਨਾਲ ਹੋਈ ਗੱਲ, ਤੇ ਫਿਰ ਸਰਪੰਚ ਸਾਹਿਬ ਨੂੰ ਇਹਨੇ ਕਿਹਾ ਵੀ ਮੈਂ ਹਫਤੇ ਦਾ ਟਾਈਮ ਲੈਂਦੀ ਹਾਂ। ਹਫਤੇ ਤੋਂ ਬਾਅਦ ਵੀ ਹੁਣ ਪੰਦਰਾਂ ਦਿਨ ਹੋ ਗਏ ਉੱਪਰ, ਤੇ ਅੱਜ ਸਾਨੂੰ ਮੈਸੇਜ ਕੀਤਾ ਵੀ ਸਰਟੀਫਿਕੇਟ ਲੈ ਜਾਓ। ਜਦੋਂ ਇਹ ਕੁੜੀ ਸਰਟੀਫਿਕੇਟ ਲੈਣ ਆਈ, ਕਹਿੰਦੇ ਵੀ ਜਿਹੜੇ ਆਈਆਂ ਸੀ ਵੀ ਸੱਤੋਂ ਪੈਰੀਂ ਹੱਥ ਲਾ ਕੇ ਗਲਤੀ ਮੰਨੋ।
ਗੱਲ ਕਰਦੇ ਹਾਂ ਜੀ, ਹੁਣੇ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਦੇ ਹਸਬੰਡ ਵੀ ਉਰੇ ਨੌਕਰੀ ਕਰਦੇ ਨੇ ਜੀ?
ਨਹੀਂ ਜੀ, ਨੌਕਰੀ ਨਹੀਂ ਕਰਦੇ ਸਰ, ਉਹ ਆਉਂਦੇ ਨੇ। ਦੇਖੋ, ਹਸਬੈਂਡ ਵਾਈਫ ਦੋਨੇ ਕਮਰੇ 'ਚ ਬੈਠਦੇ ਨੇ। ਹੁਣ ਤਾਂ ਵੈਸੇ ਉਹ ਗੱਡੀ ਦੇ ਵਿੱਚ ਬੈਠਾ, ਅੱਜ ਤਾਂ ਕਮਰੇ 'ਚ ਬੈਠਦੇ ਨੇ। ਜਿੱਥੇ ਹਸਬੈਂਡ ਵਾਈਫ ਦੋਨੇ ਬੈਠਦੇ ਨੇ, ਉੱਥੇ ਤੁਸੀਂ ਇਹ ਦੱਸੋ ਵੀ ਬੱਚਿਆਂ ਦੀ ਕੀ ਪੜ੍ਹਾਈ ਹੁੰਦੀ ਹੈ? ਉੱਥੇ ਤੁਸੀਂ ਦੱਸੋ ਵੀ ਕਿੱਥੇ ਬੱਚਿਆਂ ਦੀ ਕੀ ਪੜ੍ਹਾਈ ਹੁੰਦੀ ਹੈ, ਬੱਚਿਆਂ ਦੇ ਦ- ਕੀ ਅਸਰ ਪੈਂਦਾ ਦਿਮਾਗ।
ਕੀ ਨਾਂ ਜੀ ਤੁਹਾਡਾ?
ਹਾਂਜੀ, ਕਰਨੈਲ ਸਿੰਘ ਹੈ ਜੀ, ਸਰਪੰਚ ਬੁਆਣੀ।
ਤੁਸੀਂ ਬੁਆਣੀ ਪਿੰਡ ਦੇ ਸਰਪੰਚ ਹੋ ਤੇ ਸਾਡੇ ਕੋਲ ਇੱਕ ਮਾਮਲਾ ਆਇਆ ਸੀ ਪ੍ਰਾਇਮਰੀ ਸਕੂਲ ਦਾ ਜੀ, ਬੜਾ ਗੰਭੀਰ ਮਸਲਾ ਸੀ, ਜੋ ਕਿ ਇੱਥੇ ਦੇ ਪ੍ਰਿੰਸੀਪਲ ਵੱਲੋਂ ਬੜੀ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਪੇਰੈਂਟਸ ਵੱਲੋਂ ਸ਼ਿਕਾਇਤ ਸੀਗੀ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਜਿਹੜੀ ਉਹਨਾਂ ਨੇ ਵਰਤੀ ਆ, ਅਸੀਂ ਉਹਦੇ ਬਾਰੇ ਤਾਂ ਬਰਖਲਾਫ ਆ, ਬਿਲਕੁਲ ਗਲਤ ਵਰਤੇ ਉਹਨੇ। ਜਿਹੜੇ ਲਫ਼ਜ਼ ਵਰਤੇ ਨੇ, ਉਹ ਨਹੀਂ ਵਰਤਣੇ ਚਾਹੀਦੇ ਸੀ ਉਹਨਾਂ ਨੂੰ। ਅਸੀਂ ਪਹਿਲਾਂ ਵੀ ਉਹਨਾਂ ਦੇ ਜੀ ਹਫ਼ਤਾ ਦਸ ਦਿਨ ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਹੀ ਕੋਈ ਸੀਗਾ, ਆਪਸ ਵਿੱਚ ਮਾਸਟਰਾਂ ਨੇ ਹੋਇਆ ਸੀ, ਜਦ ਵੀ ਆ ਕੇ ਗਏ ਸੀ ਉਰੇ, ਉਹ ਅਸੀਂ ਮਸਲਾ ਸੁਲਝਾਇਆ ਸੀਗਾ। ਮੈਡਮ ਜੀ ਬੈਠੇ ਨੇ ਆਪਣੇ, ਦਲਜੀਤ ਮੈਡਮ ਜੀ ਤੋਂ ਰਿਟਾਇਰਮੈਂਟ ਨੇ, ਉਹਨਾਂ ਨੇ ਵੀ ਉਹ ਵੀ ਵਿੱਚੇ ਸੀਗੇ ਬੈਠੇ। ਉਹ ਜਦ ਤੋਂ ਬਾਅਦ ਵਧੀਆ ਦਸ ਦਿਨ, ਹੁਣ ਅੱਜ ਫੇਰ ਇਹਨਾਂ ਨੇ ਬੱਚਿਆਂ ਦੇ ਸਰਟੀਫਿਕੇਟਾਂ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ ਇਹਨਾਂ ਦਾ ਬੱਚਿਆਂ ਦਾ ਆਪਸ ਵਿੱਚ। ਉਸ ਦਿਨ ਅਸੀਂ ਕਿਹਾ ਸੀ ਮੈਡਮ ਨੂੰ ਭਾਈ ਸਰਟੀਫਿਕੇਟ, ਕਹਿੰਦੀ ਜੀ ਮਗਰੋਂ ਸਾਨੂੰ ਆਏ ਨਹੀਂ ਸਰਟੀਫਿਕੇਟ, ਵੀ ਮੈਂ ਤੁਹਾਨੂੰ ਹਫ਼ਤੇ ਦਸ ਦਿਨ ਦਾ ਟਾਈਮ ਲਿਆ ਸੀਗਾ ਸਾਤੇ ਨੇ। ਉਹ ਅੱਜ ਸਰਟੀਫਿਕੇਟ ਲੈ ਕੇ ਆਈ ਸੀ ਮੈਡਮ।
ਜਿਸ ਤਰ੍ਹਾਂ ਕਿ ਪਰਿਵਾਰ ਵਾਲਿਆਂ ਵੱਲੋਂ ਦੋਸ਼ ਲਾਇਆ ਗਿਆ ਕਿ ਮੈਡਮ ਨੇ ਸਰਟੀਫਿਕੇਟ ਦੇਣ ਦੇ ਬਦਲੇ ਮਾਫੀ ਮੰਗਣ ਦੀ ਗੱਲ ਕਹੀ ਹੈ, ਕੀ ਮਾਮਲਾ ਸੀ ਪੂਰਾ?
ਨਹੀਂ, ਮਾਮਲਾ ਤਾਂ ਜੀ ਆਪਾਂ ਇਹਦੇ ਬਾਰੇ ਤਾਂ ਮੈਨੂੰ ਇੰਨਾ ਪਤਾ ਨਹੀਂ, ਜਾਣੀ ਜਿਹੜੀ ਮੇਰੇ ਕੋਲ ਗੱਲ ਆਈ ਹੈ, ਇਹ ਕਹਿੰਦੇ ਵੀ ਸਾਤੇ ਉਹ ਮਾਫੀ ਮੰਗਾਉਂਦੇ ਨੇ ਬੱਚਿਆਂ ਨੇ, ਬੱਚਿਆਂ ਨੂੰ ਉਹਨੇ ਕਿਹਾ ਵੀ ਜਿਹੜੇ ਸਰਟੀਫਿਕੇਟ ਲੈਣ ਆਈ ਸੀ ਕੁੜੀ ਵੀ ਸਾਤੇ ਮਾਫੀ ਮੰਗੇ ਤਾਂ ਅਸੀਂ ਪਹਿਲਾਂ ਦਵਾਂਗੇ, ਪਰ ਇਹ ਗੱਲ ਤਾਂ ਉਹਨੂੰ ਕਹਿਣੀ ਨਹੀਂ ਚਾਹੀਦੀ ਸੀ ਗੱਲ ਮੈਂ ਐਡਮੈਡ ਨੂੰ।
ਵੀ ਜਿਸ ਤਰ੍ਹਾਂ ਕਿ ਇੱਕ ਛੋਟਾ ਜਿਹਾ ਪਿੰਡ ਹੈ, ਛੋਟਾ ਜਿਹਾ ਪ੍ਰਾਇਮਰੀ ਸਕੂਲ ਹੈ, ਗਿਣਤੀ ਦੇ ਕੁਝ ਕੁ ਬੱਚੇ ਨੇ, ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪਰ ਜ਼ਮੀਨੀ ਪੱਧਰ ਤੇ ਪਿੰਡ ਬੁਆਣੀ ਦੇ ਸਕੂਲ ਦੀ ਹਾਲਤ ਬਦ ਤੋਂ ਬਦਤਰ ਆ, ਵਿਦਿਆਰਥੀਆਂ ਨਾਲ ਵਿਦ- ਬਹੁਤ ਮਾੜੇ ਹਾਲਾਤ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਹਾਲਾਤ ਤਾਂ ਜੀ ਹੈਗੇ ਮਾੜੇ, ਪਰ ਵਰਤਣੇ ਨਹੀਂ ਚਾਹੀਦੇ। ਆਪਾਂ ਇਹ ਗੱਲ ਨਾਲ ਬਿਲਕੁਲ ਮਾ ਟੀਚਰਾਂ ਨੂੰ ਵੀ ਅਸੀਂ ਕਿਹਾ ਵੀ ਨਹੀਂ, ਤੁਸੀਂ ਇਹੀ ਗੱਲ ਰੱਖੋਗੇ ਤਾਂ ਅਸੀਂ ਸਟਾਫ ਬਦਲੀ ਕਰਨ ਜਾ ਰਹੇ ਹਾਂ। ਅਸੀਂ ਪਹਿਲਾਂ ਵੀ ਕਹਿ ਕੇ ਗਏ ਆ ਕੇ ਵੀ ਜੇ ਤੁਸੀਂ ਇਹੀ ਜਵਾਕਾਂ ਨਾਲ ਬੱਚਿਆਂ ਨਾਲ ਵਰਤਾਓ ਕਰਾਂਗੇ ਤਾਂ ਅਸੀਂ ਸਾਰਾ ਸਟਾਫ ਬਦਲੀ ਕਰ ਦਾਂਗੇ। ਫਿਰ ਉਸ ਦਿਨ ਇਹਨਾਂ ਨੇ ਕਿਹਾ ਵੀ ਕੋਈ ਨਾ, ਸਾਨੂੰ ਥੋੜ੍ਹਾ ਸਮਾਂ ਦਿਓ, ਅਸੀਂ ਵੀ ਆਪਸ ਵਿੱਚ ਹੀ ਜੋ ਸਾਡੀ ਗੱਲਬਾਤ ਆ, ਅਸੀਂ ਆਪ ਨੂੰ ਸੁਲਝਾਉਂਦੇ ਹਾਂ ਬਸ, ਪਰ ਹੋਰ ਕੋਈ ਗੱਲ ਨਹੀਂ ਹੋਈ। ਠੀਕ ਹੈ ਜੀ।